ਮੇਰਾ ਨਾਮ ਨਿਤਿਨ ਮਹਾਜਨ ਹੈ ਜੀ।
ਕਿਹੜੀ ਜਗ੍ਹਾ ਤੇ ਕੀ ਕਿੰਨਾ ਨੰਬਰ
ਅੰਦਰੂਨ ਬਾਜ਼ਾਰ ਨਿਵਾਸੀ ਹਾਂ ਜੀ ਮੈਂ, ਮਿਊਨਿਸਪਲ ਕਾਰਪੋਰੇਸ਼ਨ ਦੀ ਬੈਕ ਸਾਈਡ ਤੇ ਸਾਡੀ ਰਿਹਾਇਸ਼।
ਤੇ ਵਾਰਡ
ਵਾਰਡ ਜੀ ਸਾਡਾ ਇਹ ਰਾਈਟ ਸਾਈਡ ਤੇ ਸੋਫਟੀ ਵਡਾਰਾ ਜੀ ਦਾ ਤੇ ਲੈਫਟ ਸਾਈਡ ਤੇ ਸਾਡਾ ਵਾਰਡ ਜਿਹੜਾ ਹੈਗਾ ਵਾ ਰੇਖਾ ਮੈਡਮ ਜੀ ਦਾ ਵਾ।
ਕੀ ਦਿੱਕਤ ਆ ਰਹੀ ਹੈ?
ਸਰ, ਦਿੱਕਤ ਇਸ ਤਰ੍ਹਾਂ ਕਿ ਪੰਦਰਾਂ ਵੀਹ ਦਿਨ ਹੋ ਗਿਆ ਨਾਲੀ ਦੀ ਬਲੋਕੇਜ ਆ। ਮੈਂ ਦੋ ਤਿੰਨ ਵਾਰੀ ਕੰਪਲੇਨ ਵੀ ਲਿਖਾਇਆ ਮਿਊਨਿਸਪਲ ਦਫ਼ਤਰ 'ਚ। ਇੱਕ ਵਾਰੀ ਮੈਨੂੰ ਫੋਨ ਵੀ ਆਇਆ ਵਾ, ਉਹ ਕਹਿੰਦੇ ਆ ਜੀ ਸਿਰਫ ਸੀਵਰ ਖੋਲਦੇ ਹੈਗੇ ਹੈਗੇ ਆ, ਨਾਲੀ ਦੀ ਬਲੋਕੇਜ ਆ ਤੇ ਤੁਸੀਂ ਆਪ ਜਾਓ, ਬੰਦਾ ਲਿਆਓ ਤੇ ਉਹਦੇ ਕੋਲ ਖੁਲਾਓ। ਇੱਕ ਦਿਨ ਇੱਕ ਬੰਦੇ ਨੇ ਮਾੜੀ ਕੁ ਕੀਤੀ ਹੈ ਸਾਫ, ਪਰ ਇਹ ਤੁਸੀਂ ਦੇਖ ਹੀ ਰਹੇ ਹੋ ਹਾਲਾਤ, ਇੱਥੇ ਮਲਬਾ ਬਹੁਤ ਹੈ ਜਿਹੜਾ ਕਿ ਢਹਿ ਢਹਿ ਕੇ ਨਾਲੀ ਦੇ ਅੰਦਰ ਜਾ ਚੁੱਕਾ ਇਹ ਤੁਸੀਂ।
ਆ ਦਿਖਾ ਮਲਬਾ।
ਤੇ ਆਏ ਦਿਨ ਇਹ ਸਾਰਾ ਪਾਣੀ ਸਾਡੀ ਗਲੀ 'ਚ ਆ ਰਿਹਾ ਹੈਗਾ ਵਾ। ਇਹ ਥੋੜਾ ਕੁ ਤੁਸੀਂ ਦੇਖ ਹੀ ਸਕਦੇ ਹੈਗੇ ਹੋ। ਤੇ ਕੋਈ ਵੀ ਔਰ ਨਾਲ ਇੱਥੇ ਸਕੂਲ ਆ ਬੱਚਿਆਂ ਦਾ, ਚੌਥੇ ਦਿਨ ਪੰਜਵੇਂ ਦਿਨ ਕੋਈ ਨਾ ਕੋਈ ਬੱਚਾ ਡਿੱਗ ਜਾਂਦਾ ਵਾ ਜਿਹਦੇ ਸੱਟ ਪਿੱਟ ਲੱਗਦੀ ਹੈਗੀ ਹੈਗੀ ਆ। ਬਜ਼ੁਰਗ ਹੈਗੇ ਆ ਦੋ ਚਾਰ, ਉਹ ਵੀ ਵਿਚਾਰੇ ਗਲੀ ਵਿੱਚੋਂ ਲੰਘ ਪਾਣਾ ਮੁਸ਼ਕਿਲ ਹੈਗਾ ਵਾ। ਉੱਪਰੋਂ ਮੰਦਿਰ ਹੈਗਾ ਲਾਗੇ। ਔਰ ਇਹ ਗਲੀ ਜਿਹੜੀ ਆ ਰੂਟੀਨ ਵਿੱਚ ਚੱਲਦੀ ਹੈਗੀ ਹੈਗੀ ਆ, ਲਗਭਗ ਦਿਨ ਵਿੱਚ ਦੋ ਹਜ਼ਾਰ ਢਾਈ ਹਜ਼ਾਰ ਬੰਦਾ ਇਸ ਗਲੀ ਦੀ ਵਰਤੋਂ ਕਰਦਾ ਹੈਗਾ ਵਾ ਤੇ ਇਹਦੀ ਸਫਾਈ ਨਹੀਂ ਹੋ ਰਹੀ। ਇਹ ਕਾਰਪੋਰੇਸ਼ਨ ਦਫ਼ਤਰ ਹੈ ਮੇਰੀ ਬੈਕ ਸਾਈਡ, ਇਹ ਆਪਣੀ ਬੈਕ ਸਾਈਡ ਹੀ ਨਹੀਂ ਸਾਫ਼ ਕਰਾ ਪਾ ਰਹੇ, ਇਹ ਸ਼ਹਿਰ ਨੂੰ ਸਾਫ਼ ਕਰਾਉਣ ਦੇ ਦਾਅਵੇ ਕਰਦੇ ਹੈਗੇ ਹੈਗੇ ਆ। ਅਸੀਂ ਕਲਪ ਲੱਥੇ ਹੈਗੇ ਹੈਗੇ ਆ, ਦੋ ਸਾਲ ਪਹਿਲਾਂ ਗਲੀ ਬਣੀ ਸੀਗੀ, ਕੋਈ ਇਹਦੇ ਜਿਹੜੇ ਹੈਗੇ ਆ ਨਾਲੀ ਦੇ ਉੱਤੇ ਜਿਹੜੇ ਹੋਲ ਬਣਦੇ ਆ ਉਹਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਢੱਕਣ ਨਹੀਂ ਲਗਾਇਆ ਗਿਆ। ਅਸੀਂ ਆਪਣੇ ਬਿਹਾਫ ਤੇ ਹੀ ਇੱਟਾਂ ਰੱਖ ਕੇ ਤੇ ਉਹਨੂੰ ਬੰਦ ਕੀਤਾ ਦਾ।
ਆਪਣੇ ਐਮਸੀ ਸਾਹਿਬ ਨੂੰ ਕਿਹਾ ਗਿਆ?
ਹਾਂਜੀ, ਐਮਸੀ ਸਾਹਿਬ ਨੂੰ ਦੋ ਵਾਰੀ ਕਹਿ ਆਇਆ ਵਾਂ। ਉਹਨਾਂ ਨੂੰ ਕਿਹਾ ਜਾਂ ਤੇ ਇਹਦਾ ਹੱਲ ਕਰਾ ਦਿਓ ਜਾਂ ਇਹਨੂੰ ਓਪਨ ਕਰਵਾ ਦਿਓ। ਉਹ ਮੈਨੂੰ ਬਸ ਹਰ ਵਾਰੀ ਸਾਂਤਵਨਾ ਦੇ ਦਿੰਦੇ ਆ ਕਿ ਠੀਕ ਹੈ ਜੀ, ਕਰਾ ਦਾਂਗੇ ਕਰਾ ਦਾਂਗੇ, ਪਰ ਬੰਦਾ ਕੋਈ ਨਹੀਂ ਆਇਆ ਪੰਦਰਾਂ ਵੀਹ ਦਿਨ ਤੋਂ।
ਮੇਰਾ ਨਾਮ ਜੀ ਰਕੇਸ਼ ਕੁਮਾਰ।
ਹਾਂਜੀ, ਕੀ ਕਹਿਣਾ ਜੀ?
ਮੇਰੀ ਅੰਦਰੂਨ ਬਾਜ਼ਾਰ ਦੇ ਵਿੱਚ ਆਪਣੇ ਮਿਊਨਿਸਪਲ ਕਾਰਪੋਰੇਸ਼ਨ ਬੈਕ ਸਾਈਡ ਮੇਰੀ ਦੁਕਾਨ ਹੈ ਕੋਸਮੈਟਿਕ ਦੀ, ਕੋਸਮੈਟਿਕ ਸ਼ੋਪ ਮੇਰੀ।
ਜੀ।
ਠੀਕ ਹੈ ਜੀ। ਇੱਥੇ ਕੋਸ- ਮੈਂ ਮੈਂ ਇਹਨਾਂ ਦਾ ਜੀ ਆਪਣੇ ਕਾਰਪੋਰੇਸ਼ਨ ਦੇ ਪਿੱਛੇ ਹੈ ਉਹ ਕਮਰਾ ਇੱਕ, ਉਹ ਗੰਦ ਨਾਲ ਪੂਰਾ ਭਰਿਆ ਹੈ। ਦੇਖੋ ਜੀ, ਅਸੀਂ ਬਥੇਰੀ ਵਾਰ ਕਿਹਾ ਕਿ ਜਦ ਇਹਨੂੰ ਬੰਦ ਕਰਾਓ, ਇਹਦੇ ਅੰਦਰ ਡੰਗਰ ਵੜਦੇ ਆ, ਅੰਦਰ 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 ਗੰਦ ਪਾਉਂਦੇ ਆ।
ਕੁੱਤੇ ਇੱਥੇ ਬਾਜ਼ਾਰ ਚ ਇੰਨੇ ਹੋ ਗਏ ਆ ਕਿ ਕੀ ਆਖਦੇ ਹੁਣ ਮਤਲਬ। ਤੇ ਔਰ ਨੰਬਰ ਦੋ, ਇਹ ਜਿਹਦੇ ਤੁਹਾਨੂੰ ਸਾਹਮਣੇ ਦੱਸਿਆ, ਇੱਥੇ ਇੰਨੀ ਉਹ ਸੀ- ਉਹ ਸੀਵਰੇਜ ਪਾਣੀ ਬਾਹਰ ਆਉਂਦਾ ਪਿਆ ਮੰਦਿਰ।
ਕਿੰਨੀ ਦੇਰ ਦੀ ਸਮੱਸਿਆ ਆ ਰਹੀ ਹੈ?
ਇਹ ਤੇ ਸਮੱਸਿਆ ਕਦੀ ਬੰਦ ਹੋ ਜਾਂਦੀ, ਕਦੀ ਖੁੱਲ- ਉਹ ਠੀਕ ਹੋ ਜਾਂਦੀ ਹੈ ਆਪ- ਆਪਣੇ ਆਪ ਹੀ। ਇਹਨੂੰ ਪਰਮਾਨੈਂਟ ਇਹਨੂੰ ਠੀਕ ਕੀਤਾ ਗਿਆ, ਠੀਕ ਹੈ ਜੀ। ਇਹ ਤਾਂ ਰੱਬ ਦੇ ਭਰੋਸੇ ਹੀ ਹੈ, ਚਲੋ।
ਪਰਮਾਨੈਂਟ ਸਮੱਸਿਆ
ਠੀਕ ਹੈ ਜੀ।
ਪੁਲਿਸ ਆਪਣਾ, ਸੌਰੀ, ਨਗਰ ਨਿਗਮ ਕੰਪਲੇਂਟ
ਕੀਤੀ ਉਹਨਾਂ ਨੇ ਆਪਣੇ ਤੇ, ਪਰ ਉਹ ਉਹ ਸੁਣਵਾਈ ਕੋਈ ਨਹੀਂ ਉਹਨਾਂ ਦੇ। ਤੇ ਕੰਨ ਤੇ ਕਹਿੰਦਾ ਨਾ ਉਹ ਜੂੰ ਨਹੀਂ, ਉਹ ਹਿਸਾਬ ਵਾਲਾ। ਲਾਗੇ ਮੰਦਿਰ ਮਾਤਾ ਆਸ਼ਾ ਪੂਰਨੀ ਹੈ, ਲੇਡੀਜ਼ ਜਾਂਦੀ ਹੈ ਨੰਗੇ ਪੈਰੀ, ਨੰਗੇ ਪੈਰੀ ਮ- ਲੋ- ਲੋਕੀ ਜਾਂਦੇ ਆ ਆਪਣੇ ਮੰਦਿਰ, ਲੇਡੀਜ਼ ਜਾਂਦੀ ਮੰਦਿਰ, ਠੀਕ ਹੈ ਜੀ, ਗੰਦੇ ਪੈਰ ਲੈ ਕੇ ਮੰਦਿਰ ਜਾ- ਜਾਂਦੇ। ਦੇਖੋ, ਇਹ ਤੇ ਮੈਂ ਨਾ ਬੜੀ ਹੀ ਸ਼ਰਮਨਾਕ ਵਾਲੀ ਗੱਲ ਹੈ ਕਿ ਲਾਗੇ ਮੰਦਿਰ ਮਾਤਾ ਆਸ਼ਾ ਪੂਰਨੀ ਹੈ ਤੇ ਤਾਂ ਵੀ ਇਹ ਗੰਦ ਪਿਆ ਹੈ।
ਦੁਕਾਨਦਾਰੀ 'ਚ ਮੁਸ਼ਕਲ ਆ ਰਹੀ?
ਦੁਕਾਨ ਦੇ ਮੁਸ਼ਕਿਲ ਜੀ, ਗਾਹਕ ਆਦੇ ਕਹਿੰਦੇ ਤੁਹਾਡੇ ਦੁਕਾਨ ਸਮੈਲ ਹੀ ਬੜੀ ਆਉਂਦੀ ਹੈ, ਨਾਲ ਹੀ ਦੌੜ ਜਾਂਦੇ ਆ। ਮੱਛਰ ਰਹਿੰਦਾ ਜੀ, ਮੱਛਰ ਵੱਢ ਵੱਢ ਖਾਂਦਾ ਪਿਆ ਔਰ ਸਾਨੂੰ ਆਈ ਆਪੇ ਬੜੇ ਪਰੇਸ਼ਾਨ ਆ।
ਉਹਨਾਂ ਕਹਿੰਦੇ ਡੇਂਗੂ ਦੀ ਸਾਫ।
ਅਸੀਂ ਕਹਿੰਦੇ ਆ ਬਸ ਸਾਨੂੰ ਕੁਛ ਨਹੀਂ ਚਾਹੀਦਾ, ਤੇ ਸਫਾਈ ਕਰਾ ਦਿਓ ਤੇ ਤਾਂ ਕਿ ਨਾਲੀ ਬਲੋਕ ਖੁਲਾ ਦਿਓ, ਤਾਂ ਕਿ ਬ- ਹੁਣ ਅੱਗੋਂ ਸਰਦੀ ਆ ਰਹੀ ਹੈ ਤੇ ਹੁਣ ਤੇ ਵੈਸੇ ਪਾਣੀ ਸੁੱਕਣਾ ਨਹੀਂ, ਠੀਕ ਨਾ? ਜੇ ਨ- ਛੱਪੜ ਬਣ ਜਾਣਾ ਤੇ ਦੇਖੋ, ਇਹ ਛੱਪੜ ਬਣਿਆ ਹੈ ਤੇ ਇਹ ਸੁੱਕਣਾ ਨਹੀਂ ਹੈ। ਉਹ ਤੇ ਸਰਦੀ ਚ, ਗਰਮੀਆਂ ਚਲੋ ਪਾਣੀ ਸੁੱਕ ਜਾਂਦਾ ਹੈ।
ਸਕੂਲ ਦੇ ਬੱਚਿਆਂ ਨੂੰ ਵੀ ਦਿੱਕਤ?
ਸਕੂਲ ਦੇ ਬੱਚਿਆਂ ਨੂੰ ਦਿੱਕਤ ਹੈ, ਲੋਕਾਂ ਨੂੰ ਆਉਣ ਜਾਣ ਨੂੰ ਦਿੱਕਤ ਹੈ। ਉਹ ਤੇ ਮੋੜ ਵੀ ਉਹ ਜਿਹਾ ਵਾ ਕਿ ਬੰਦਾ ਵੈਸੇ ਕਈ ਵਾਰੀ ਤਾਂ ਇੱਥੇ ਸਕੂਟੀਆਂ ਸਲਿੱਪ ਹੋ ਗਈਆਂ, ਲੋਕੀ ਡਿੱਗ ਗਏ ਤੇ ਮਤਲਬ ਦੱਸੋ ਯਾਰ। ਅਸੀਂ ਅਸੀਂ ਤੇ ਕਹਿੰਦੇ ਆ ਕਿ ਆਪਣੇ ਨਗਰ ਨਿਗਮ ਜੀ, ਤੁਸੀਂ ਇੱਥੇ ਆਓ, ਸੁਧਾਰ ਕਰਾ ਦਿਓ। ਅਸੀਂ ਤੁਹਾਨੂੰ ਕੁਛ ਨਹੀਂ ਜਾਂਦੇ, ਰੋਟੀ ਅਸੀਂ ਆਪਣੀ ਖਾਣੀ ਹੈ, ਆਪ- ਆਪਣੀ ਅਸੀਂ ਅਸੀਂ ਤੁਹਾਨੂੰ ਰੋਟੀ ਨਹੀਂ ਮੰਗਦੇ, ਨਾ ਆਟਾ ਮੰਗਦੇ ਆ। ਬਸ ਤੁਸੀਂ ਇਹ ਇਹ ਕੰਮ ਕਰ ਦਿਓ, ਤੁਹਾਡੀ ਬੜੀ ਮਿਹਰਬਾਨੀ ਹੋਏਗੀ।